ਬਗਲ ਇਨਾਲਲਾ ਮੈਂ ਆਪਣੇ ਵੱਲੋਂ ਜਿੰਨੇ ਵੀ ਤੁਸੀਂ ਮੇਰੇ ਭਰਾ ਇਲੈਕਟ੍ਰੋਨਿਕ মিডিਆ ਵਾਲੇ ਚੈਨਲ ਆਇਓ ਤੁਹਾਡਾ ਸਾਰਿਆਂ ਦਾ ਵੈਲਕਮ ਤੁਹਾਡੇ ਸਾਰਿਆਂ ਦਾ ਥੈਂਕਸ ਤੁਸੀਂ ਮੈਨੂੰ ਕੁਐਸਚਨ ਪੁੱਛਿਆ ਪੀ ਸਟੋਨ ਕ੍ਰੈਸ਼ ਬੰਦ ਹੋਣ ਨਾਲ ਕਿੰਨਾ ਕੁ ਨੁਕਸਾਨ ਹੋਇਆ ਇਹਦਾ ਸਹੀ ਮਾਇਨੇ ਚ ਜਵਾਬ ਜਿਹੜਾ ਹੈ ਮਾਈਨਿੰਗ ਦਾ ਜਿਹੜਾ ਮੰਤਰੀ ਉਹ ਦੇ ਸਕਦਾ ਜਾਂ ਸੂਬੇ ਦਾ ਮੁੱਖ ਮੰਤਰੀ ਉਹ ਦੇ ਸਕਦਾ ਮੈਂ ਤੁਹਾਨੂੰ ਆંકੜੇ ਦੇ ਸਕਦਾ ਸਰਕਾਰ ਦਾ ਨਹੀਂ ਮੈਨੂੰ ਪਤਾ ਕਿੰਨਾ ਨੁਕਸਾਨ ਹੋਇਆ ਲੇਕਨ ਸਟਰੋਂਗ ਕ੍ਰੈਸ਼ਰ ਦੇ ਮਾਲਕਾਂ ਦਾ ਬਹੁਤ ਨੁਕਸਾਨ ਹੋਇਆ ਇੱਕ ਕ੍ਰੈਸ਼ਰ ਉੱਤੇ 100 ਬੰਦਾ ਮੁਲਾਜ਼ਮ ਕੰਮ ਕਰ ਰਿਹਾ ਔਰ ਇੱਕ ਕ੍ਰੈਸ਼ਰ ਦਾ ਜਿਹੜੇ ਰੈਗੂਲਰ ਚੱਲਦਾ ਹੈ ਤੇ 10 ਲੱਖ ਰੁਪਏ ਬਿਜਲੀ ਦਾ ਬਿੱਲ ਆਉਂਦਾ ਔਰ ਇੱਕ ਕ੍ਰੈਸ਼ਰ ਰੈਗੂਲਰ ਜਿਹੜੇ ਚੱਲਦਾ ਉਹਦੀ GST ਮਹੀਨੇ ਦੀ ਘਟੋਟ ਕੱਟ 15 ਤੋਂ 30 ਲੱਖ ਰੁਪਏ ਬਣਦੀ ਹੈ ਔਰ ਇੱਕ ਕ੍ਰੈਸ਼ਰ ਜਿਹੜੂ ਰੈਗੂਲਰ ਚੱਲਦਾ ਉਹਦੀ ਸਾਲ ਦਾ ਇਨਕਮ ਟੈਕਸ ਜਿਹੜਾ ਹੈ ਉਹ 40 ਲੱਖ ਰੁਪਏ ਆਉਂਦਾ ਹੈ ਕਿ ਇਹ ਜੋ ਹੋ ਗਿਆ ਸਰਕਾਰ ਦਾ ਨੁਕਸਾਨ ਤੇ ਜਿਹੜਾ ਸਟ੍ਰੋਨ ਕ੍ਰਾਸ਼ਾ ਨੁਕਸਾਨ ਹੋ ਗਿਆ ਤੁਸੀਂ ਦੱਸੋ ਵੀ ਜਿਹੜੇ ਬੰਦਾ ਬਿੱਲ ਕੱਢਦਾ ਟੈਕਸ ਦਿੰਦਾ ਬੀਨੀਆ ਬਿਲ ਦਿੰਦਾ 100 ਬੰਦਾ ਇੰਗਲਾਰੇ ਕਿਹਾ ਉਹਦਾ ਆਪਣਾ ਕਿੰਨਾ ਨੁਕਸਾਨ ਹੋਇਆ ਮੈਂ ਇਹ ਕਹਿਣਾ ਚਾਹਣਾ ਤੁਹਾਡੇ ਚੈਨਲ ਆਈ ਕਿ ਸਰਕਾਰਾਂ ਵਾਅਦਾ ਬਹੁਤ ਕਰਦੀਆਂ ਨੇ ਅੱਜ 20 ਮਹੀਨੇ ਹੋ ਗਏ ਸਰਕਾਰ ਨੂੰ ਬੜੀ ਦਿਨੋਂ ਇਹ ਕਹਿੰਦੇ ਵੀ 500 ਰੁਪਏ ਸੱਕੜਾ ਰੇਤਾ ਦੇਵਾਂਗੇ ਅੱਜ 6000 ਨੂੰ ਸੱਕੜਾ ਵੀ ਰੇਤਾ ਨਹੀਂ ਮਿਲਦਾ ਪਿਆ ਉਲਟਾ ਕ੍ਰਾਸ਼ ਇੰਡਸਟਰੀ ਇਹ ਕਿ ਕ੍ਰੈਸ਼ ਇੰਡਸਟਰੀ ਹੈ ਜਿਹਨੂੰ ਚੋਰੀ ਦਾ ਡਾਣਾ ਬਣਾਇਆ ਗਿਆ ਮੈਂ ਸਰਕਾਰਾਂ ਦੇ ਹੱਥ ਬਨ ਕੇ ਬੇਨਤੀ ਕਰਦਾ ਅਗਰ ਤੁਸੀਂ ਦੇਸ਼ ਨੂੰ ਸੂਬੇ ਨੂੰ ਵਧੀਆ ਤਰੀਕੇ ਦੇ ਨਾਲ ਲੈ ਕੇ ਜਾਣਾ ਹੈ ਤੇ ਫਿਰ ਫਟਾਫਟ ਆਪਣੀ ਜਿਹੜੀ ਪਾਲਿਸੀ ਬਣਾਣੀ ਹੈ ਪਾਲਿਸੀ ਬਣਾਓ ਤੇ ਕ੍ਰੈਸ਼ੇ ਚਲਾਓ ਤੁਹਾਡੇ ਰੋਡ ਵੀ ਬਣਨਗੇ ਤੁਹਾਡੇ ਕਾਲਜ ਵੀ ਬਣਨਗੇ ਤੁਹਾਡੇ ਹਸਪਤਾਲ ਵੀ ਬਣਨਗੇ ਤੁਹਾਡੇ ਪੁਲ ਵੀ ਬਣਨਗੇ ਤੁਹਾਡੇ ਪਿੰਡਾਂ ਦੀਆਂ ਗਲੀਆਂ ਨਾਲੀਆਂ ਵੀ ਬਣਨਗੀਆਂ ਜਿਹੜੇ ਕ੍ਰੈਸ਼ ਇੰਡਸਟਰੀ ਤੇ ਲੇਬਰ ਸੀ ਉਹ ਵੀ ਨਾ ਕਿਵੇਂ ਕਿਵੇਂ ਬੇਰੋਜ਼ਗਾਰ ਹੋਣਗੇ ਯਾਰ ਗੱਲ ਇਹ ਆ ਵੀ ਜਿਹੜੇ ਕ੍ਰੈਸ਼ਰ ਵਾਲੇ ਆ ਜਦੋਂ ਪੰਜਾਬ ਦਾ ਬੰਦਾ ਤੇ ਬਹੁਤ ਘੱਟ ਕੰਮ ਕਰਦਾ ਪੰਜਾਬ ਦਾ ਬੰਦਾ ਤੇ ਕ੍ਰੈਸ਼ਰ ਨੂੰ ਦਿੱਤੇ 100 ਦੇ ਵਿੱਚੋਂ 30% ਕੰਮ ਕਰਦਾ ਜਿਹੜੇ 70% ਉਹ ਸਾਰੇ ਕੋਈ ਜੂਪੀ ਦਾ ਕੋਈ ਬਿਹਾਰ ਦਾ ਜਦੋਂ ਇਹ ਕ੍ਰੈਸ਼ਰ ਵਾਲੇ ਵਿਚਾਰੇ ਉਹ ਦੇ ਦੇ ਅੱਜ ਪਾਲਸੀ ਬਣ ਜਣੀ ਆ ਕੱਲ ਪਾਲਸੀ ਬਣ ਜਣੀ ਆ ਉਹ ਸੋਚਦੇ ਵੀ ਯਾਰ ਜੇ ਲੇਬਰ ਚੱਲ ਗਈ ਮੁੜ ਕੇ ਆਂਦੀ ਨਹੀਂ ਹੁੰਦੀ ਉਹ ਵਿਚਾਰੇ ਐਵੇਂ ਮਾੜਾ ਮੋਟਾ ਕੋਈ ਅੰਦਰ ਕੋ ਬੁੱਝਪੋੜ ਕੇ ਕੋਈ ਧੋਖਾ ਨਹੀਂ ਚਲਾਉਂਦਾ ਕੋਈ ਘੰਡਾ ਚਲਾਉਂਦਾ ਹੈ ਤੇ ਇਹ ਚਲਾਣ ਨਾਲ ਜਿਹੜੀ ਚੱਲਦਾ ਤੇ ਮੋਟਰ ਚੱਲਦੀ ਹੈ ਤੇ ਮੀਟਰ ਚੱਲਦਾ ਮੀਟਰ ਚੱਲਦਾ ਤੇ ਬੀਲਿਆ ਬੀਲ ਲੰਦਾ ਜਦੋਂ ਬਿਜਲੀ ਦਾ ਬਿੱਲ ਦੇਣ ਨੂੰ ਦੇ ਕਰਦੇ ਆ ਉਹ ਜਿਹੜਾ ਬਿੱਲ ਕੱਢਦੇ ਆ ਕਿਉਂ ਫਾਰਮ ਕੱਢ ਕੇ ਤੋਂ ਕਿਉਂ ਫਾਰਮ ਜਨਾਬ ਜੋ ਬੰਦਾ ਉਹ ਨੂੰ ਦੇ ਰਿਹਾ ਤੇ ਯਾਰ ਅਸੀਂ ਮਾਈ ਨਹੀਂ ਕਿਉਂ ਨਹੀਂ ਦੱਸਦੇ ਇਹ ਜਾਣ ਕੇ ਸਰਕਾਰਾਂ ਦੇ ਆਪਣੇ ਟਾਂਕੇ ਦੀ ਗੱਲ ਹੈ ਕਿ ਸਾਡੇ ਉੱਤੇ ਲਾਂਚ ਛਲਾਂਦੇ ਹੀ ਆਪ ਵਾਲੇ ਤੇ ਦੇਖੋ 2017 ਤੋਂ ਲੈ ਕੇ 22 ਤੱਕ ਇਹਨਾਂ ਬੜਾ ਲੁਕਿਆ ਕੁੱਟਿਆ ਯਾਰ ਅਸੀਂ ਲੁਟਿਆ ਕੁੱਟਿਆ ਤੇ ਤੁਸੀਂ ਕੀ ਕਰ ਰਹੇ ਹੋ ਤੁਹੇ ਦੇ ਪੈਸੇ ਕਮਿਟੀ ਨਿਕਲਣ ਦੇ ਬਾਅਦ ਜਿਹੜਾ ਵੱਡੇ ਮਗਰਮਾਸ਼ਿ ਕ੍ਰੈਸ਼ੇ ਚਲਾ ਰਹੇ ਆ ਉਹ ਕਿਸ ਤਰ੍ਹਾਂ ਚਲਾ ਰਹੇ ਆ ਜਦੋਂ ਪਾਲਿਸੀ ਤੁਹਾਡੀ ਕੋਈ ਨਹੀਂ ਤੇ ਫਿਰ ਉਹ ਕਿਦਾਂ ਚੱਲਦੇ ਪਏ ਇਹਦਾ ਮਤਲਬ ਤੁਸੀਂ ਮਿਲੀ ਪਰ ਤੁਸਾਨੂੰ ਮੀਂਹ ਨਾ ਜਾ ਰਿਹਾ ਮੈਨੂੰ ਪਤਾ ਵੀ ਸਰਕਾਰ ਨੂੰ ਮੀਂਹ ਨਾ ਜਾ ਰਿਹਾ ਜਾਂ ਪ੍ਰਸ਼ਾਸਨ ਨੂੰ ਮੀਂਹ ਨਾ ਜਾ ਰਿਹਾ ਕੁਝ ਮੀਂਹ ਨਾ ਜਾ ਰਿਹਾ ਤੇ ਤਾਂ ਹੀ ਚੱਲਦੇ ਆ ਨਾ ਗੱਲ ਇਹ ਮੇਰੇ ਉੱਤੇ ਜਿਹੜੀ ਇਹ ਇਲੀਗਲ ਬਾਈਨਿੰਗ ਦੀ ਕੀਤੀ ਹੈ ਕਿ ਦੋਨੋਂ ਵਾਰੀ ਮੇਰੇ ਤੇ ਪਰਚਾ ਇੱਕ ਰਾਜਨੀਤਿਕ ਸਟੈਂਡ ਨਾ ਕੀਤਾ ਮੈਂ ਜਦੋਂ ਮੈਨੂੰ ਲੋਕਾਂ ਨੇ ووٹ ਪਾ ਕੇ ਪਹਿਲੇ ਵਾਰੀ 2017 'ਚ 70000 ووٹ ਪਾਇਆ ਹੁਣ ਦੂਜੀ ਵਾਰੀ ਫੇਰ ਮੈਨੂੰ ਲੋਕਾਂ ਨੇ 50000 ووٹ ਪਾਇਆ ਜੇ ਮੈਂ ਡਾਕੂ ਚੋਰ ਹੁੰਦਾ ਤਾਂ ਲੋਕੀ ਮੈਨੂੰ ووٹ ਪਾਉਂਦੇ ਅੱਜ ਦੀ ਡੇਟ ਦੇ ਵਿੱਚ ਭਗਵੰਤ ਮਾਨ ਸਰਕਾਰ ਮੈਂ ਕਹੇ ਭਗਵੰਤ ਮਾਨ ਨੂੰ ਮੈਂ ਚੈਲੰਜ ਕਰ ਦਣਾ ਤੂੰ ਪੋ ਆ ਕੋਨਸਟਿਚਨਸੀ 'ਚ ਆ ਕੇ ਮੇਰੇ ਬਗੌੜੇ ਇਲੈਕਸ਼ਨ ਲੜ ਲੈ ਮੈਂ ਆਪਣੇ ਪਿਓ ਦਾ ਪਤਨ ਨਹੀਂ ਜੇ ਤੂੰ ਮੈਨੂੰ ਹਰਾ ਕੇ ਜਾਏਗਾ ਤੇ ਜੇ ਲੋਕੀ ਮੈਨੂੰ ਪਿਆਰ ਕਰਦੇ ਤੇ ਮੈਂ ਚੋਰ ਚੋਰ ਥੋੜਾ ਮੈਂ ਇੰਡਸਟਰੀ ਲਾਈ ਦੀ